ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਬਣਾਉਂਗੀ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਨੀ। ਇਸ ਚਟਨੀ ਨੂੰ ਤੁਸੀਂ ਇੱਕ ਸਾਲ ਲਈ ਸਟੋਰ ਵੀ ਕਰ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਸਵੇਰੇ ਇਸ ਨੂੰ ਨਾਸ਼ਤੇ 'ਚ ਪੂਰੀ ਨਾਲ ਜਾਂ ਪਰਾਂਠੇ ਨਾਲ ਤੁਸੀਂ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜਾਂ ਬ੍ਰੈਡ ਦੇ ਉੱਪਰ ਤੁਸੀਂ ਇਸ ਨੂੰ ਉੱਪਰ ਸੈ ਜੈਮ ਵਾਂਗੂ ਲਗਾ ਕੇ ਬੱਚਿਆਂ ਨੂੰ ਵੀ ਦੇ ਸਕਦੇ ਹੋ, ਸੈਂਡਵਿਚ ਬਣਾ ਕੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਜਾਂ ਪਰੌਂਠੇ ਦੇ ਉੱਪਰ ਲਗਾ ਕੇ ਤੁਸੀਂ ਉਸ ਦਾ ਰੋਲ ਬਣਾ ਕੇ ਵੀ ਬੱਚੇ ਨੂੰ ਦੇ ਸਕਦੇ ਹੋ ਸਵੇਰੇ, ਤਾਂ ਬਹੁਤ ਹੀ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਭ ਤੋਂ ਪਹਿਲਾਂ ਇੱਥੇ ਮੈਂ ਡੇਢ ਕੁ ਕਿਲੋ ਅੰਬੀਆਂ ਸੀ ਮੇਰੇ ਕੋਲ। ਅੰਬੀਆਂ ਬਹੁਤ ਛੋਟੀਆਂ ਨੇ, ਇਹ ਜ਼ਿਆਦਾ ਵੱਡੀਆਂ ਨਹੀਂ ਹੈਗੀਆਂ। ਇਹਨਾਂ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਸੀ। ਧੋ ਕੇ ਸਾਰਾ ਪਾਣੀ ਸੁਕਾ ਲੈਣਾ, ਬਿਲਕੁਲ ਵੀ ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ। ਫਿਰ ਤੁਸੀਂ ਇਸ ਨੂੰ ਸ ਪਾਣੀ ਸੁੱਕਣ ਤੋਂ ਬਾਅਦ ਛਿੱਲ ਲੈਣਾ। ਦੇਖੋ, ਇਸ ਤਰ੍ਹਾਂ ਛਿਲਕਾ ਲਾਹ ਲੈਣਾ ਉੱਪਰੋਂ। ਜੇ ਤੁਹਾਡੀਆਂ ਅੰਬੀਆਂ ਵੱਡੀਆਂ ਨੇ ਤਾਂ ਉਹ ਕਿੱਲੋ ਦੇ ਵਿੱਚ ਚਾਰ ਪੰਜ ਹੀ ਚੜ੍ਹਦੀਆਂ ਨੇ, ਪਰ ਮੇਰੇ ਕੋਲ ਜਿਹੜੀਆਂ ਅੰਬੀਆਂ ਨੇ ਬਹੁਤ ਛੋਟੀਆਂ ਨੇਗੀਆਂ, ਇਸ ਕਰਕੇ ਜ਼ਿਆਦਾ ਲੱਗ ਰਹੀਆਂ ਨੇ, ਪਰ ਹੈ ਇਹ ਕਿੱਲੋ, ਸਵਾ ਕਿੱਲੋ, ਡੇਢ ਕਿੱਲੋ ਤੱਕ ਹੋਣਗੀਆਂ। ਕੁਛ ਇਹਨਾਂ ਦੇ ਛਿਲਕੇ ਤੇ ਗੁਠਲੀਆਂ ਨਿਕਲ ਜਾਣਗੀਆਂ ਤੇ ਕਿੱਲੋ ਕੁ ਰਹਿ ਜਾਣਗੀਆਂ। ਕਿੱਲੋ ਦੇ ਹਿਸਾਬ ਨਾਲ ਹੀ ਆਪਾਂ ਇਹਦੇ ਵਿੱਚ ਮਿੱਠਾ ਪਾਵਾਂਗੇ। ਦੇਖੋ, ਸਾਰੀਆਂ ਅੰਬੀਆਂ ਨੂੰ ਮੈਂ ਉੱਪਰੋਂ ਛਿੱਲ ਲਿਆ। ਹੁਣ ਇਸ ਤਰ੍ਹਾਂ ਤੁਸੀਂ ਕੱਦੂਕਸ਼ ਕਰ ਲੈਣਾ ਇਹਨਾਂ ਨੂੰ ਮੋਟੇ ਪਾਸੇ ਨਾਲ, ਜ਼ਿਆਦਾ ਬਰੀਕ ਵੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਮੋਟਾ ਵੀ ਨਹੀਂ ਹੋਣਾ ਚਾਹੀਦਾ, ਜਿਹੜਾ ਮੀਡੀਅਮ ਸਾਈਜ਼ ਹੁੰਦਾ ਉਸ ਪਾਸੇ ਤੁਸੀਂ ਇਹਦਾ ਕੱਦੂਕਸ਼ ਕਰ ਲੈਣਾ ਸਾਰੀਆਂ ਅੰਬੀਆਂ ਦਾ। ਦੇਖੋ, ਮੈਂ ਸਾਰੀਆਂ ਅੰਬੀਆਂ ਦਾ ਕੱਦੂਕਸ਼ ਕਰ ਲਿਆ। ਹੁਣ ਉਸ ਤੋਂ ਬਾਅਦ ਆਪਾਂ ਇਸ ਨੂੰ ਕੜਾਹੀ 'ਚ ਪਾਵਾਂਗੇ। ਇਹਦਾ ਪਾਣੀ ਤੁਸੀਂ ਬਿਲਕੁਲ ਵੀ ਨਹੀਂ ਕੱਢਣਾ, ਕਿਉਂਕਿ ਇਹ ਪਾਣੀ ਨਾਲ ਹੀ ਪੱਕੂਗੀ ਤੇ ਪਾਣੀ ਨਾਲ ਹੀ ਇਹਦਾ ਟੇਸਟ ਆਉਂਦਾ ਹੈਗਾ। ਦੇਖੋ, ਇੱਕ ਕਿੱਲੋ ਅੰਬੀਆਂ ਦਾ ਜਿਹੜਾ ਕੱਦੂਕਸ਼ ਹੋਇਆਗਾ, ਵੈਸੇ ਤਾਂ ਵੱਧ ਸੀਗੀਆਂ ਪਰ ਕੁਛ ਗੁਠਲੀਆਂ ਤੇ ਛਿਲਕਾ ਨਿਕਲ ਗਿਆ, ਇੱਕ ਕਿੱਲੋ ਰਹਿ ਗਈਆਂ ਹੋਣਗੀਆਂ। ਇੱਕ ਕਿੱਲੋ ਹੀ ਮੈਂ ਇਹਦੇ ਵਿੱਚ ਚੀਨੀ ਤੇ ਸ਼ੱਕਰ ਪਾਈ ਹੈ ਮਿਕਸ ਕਰਕੇ। ਤੁਸੀਂ ਇਕੱਲੀ ਚੀਨੀ ਵੀ ਪਾ ਸਕਦੇ ਹੋ ਜਾਂ ਇਕੱਲੀ ਸ਼ੱਕਰ ਵੀ ਪਾ ਸਕਦੇ ਹੋ ਜਾਂ ਗੁੜ ਵੀ ਪਾ ਸਕਦੇ ਹੋ। ਜਿੰਨੀਆਂ ਅੰਬੀਆਂ ਤੁਹਾਡੀਆਂ ਕੱਦੂਕਸ਼ ਕਰਕੇ ਰਹਿ ਜਾਣਗੀਆਂ, ਉਨਾ ਹੀ ਤੁਸੀਂ ਇਹਦੇ ਵਿੱਚ ਮਿੱਠਾ ਪਾਉਣਾ। ਜੇ ਤੁਸੀਂ ਕਿੱਲੋ ਅੰਬੀਆਂ ਲਈਆਂ ਨੇ ਤਾਂ ਛਿਲਕੇ ਤੇ ਗੁਠਲੀਆਂ ਨਿਕਲ ਕੇ ਅੱਠ ਸੌ ਗ੍ਰਾਮ ਰਹਿ ਜਾਣਗੀਆਂ, ਤਾਂ ਤੁਸੀਂ ਅੱਠ ਸੌ ਗ੍ਰਾਮ ਇਹਦੇ ਵਿੱਚ ਚੀਨੀ ਜਾਂ ਸ਼ੱਕਰ ਪਾਉਣੀ ਹੈ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਗੈਸ 'ਤੇ ਤੁਸੀਂ ਇਹਨੂੰ ਫੇਰ ਰੱਖਣਾ, ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੀਨੀ ਤੇ ਜਿਹੜੀ ਆਪਾਂ ਸ਼ੱਕਰ ਪਾਈ ਹੈ ਚੰਗੀ ਤਰ੍ਹਾਂ, ਦੇਖੋ ਪਾਣੀ ਛੱਡ ਜੂਗੀ, ਇਹ ਮਿਕਸ ਹੋ ਜੂ ਚੰਗੀ ਤਰ੍ਹਾਂ।
ਹੁਣ ਗੈਸ ਚਲਾ ਕੇ ਆਪਾਂ ਇਸ ਨੂੰ ਪਕਾਵਾਂਗੇ ਜਦੋਂ ਤੱਕ ਕਿ ਇਹ ਗਾੜ੍ਹੀ ਨਹੀਂ ਹੋ ਜਾਂਦੀ, ਬਿਲਕੁਲ ਵੀ ਪਾਣੀ ਸੁੱਕ ਨਹੀਂ ਜਾਂਦਾ। ਪਹਿਲਾਂ ਪਹਿਲਾਂ ਤੁਸੀਂ ਗੈਸ ਹਾਈ ਰੱਖਣਾ, ਫੁੱਲ ਫਲੇਮ 'ਤੇ ਇਸ ਨੂੰ ਪਕਾਉਣਾ, ਕਿਉਂਕਿ ਪਹਿਲਾਂ ਪਹਿਲਾਂ ਤਾਂ ਇਹ ਥੋੜ੍ਹਾ ਜਿਹਾ ਪਾਣੀ ਵੀ ਛੱਡੂ, ਕਿਉਂਕਿ ਆਪਾਂ ਇਹਦੇ ਵਿੱਚ ਮਿੱਠਾ ਪਾਇਆ ਹੈਗਾ। ਲਗਾਤਾਰ ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ, ਹਿਲਾਉਂਦੇ ਤੁਸੀਂ ਛੱਡਣਾ ਨਹੀਂ ਹੈਗਾ, ਫਿਰ ਇਹ ਹੇਠਾਂ ਲੱਗ ਜੂਗੀ। ਇਸੇ ਤਰ੍ਹਾਂ ਹਿਲਾਉਂਦੇ ਹੋਏ ਤੁਸੀਂ ਇਸ ਨੂੰ ਪਕਾਈ ਜਾਣਾ। ਇਹਨੂੰ ਸਾਰੀ chutney ਨੂੰ ਬਣਨ 'ਤੇ ਚਾਲੀ ਤੋਂ ਪੰਤਾਲੀ ਮਿੰਟ ਲੱਗ ਜਾਂਦੇ ਨੇ। ਹੁਣ ਆਪਾਂ ਮਸਾਲੇ ਪਾਵਾਂਗੇ ਇਹਦੇ ਵਿੱਚ। ਇੱਕ ਚਮਚ ਮੈਂ ਲਿਆ ਧਨੀਏ ਦਾ, ਇੱਕ ਜੀਰੇ ਦਾ, ਅੱਧਾ ਚਮਚ ਕਲੌਂਜੀ ਦਾ ਅਤੇ ਅੱਧਾ ਅਜਵਾਇਣ ਦਾ। ਜਿਹੜੇ ਮਸਾਲੇ ਜੇ ਤੁਸੀਂ ਨਹੀਂ ਪਸੰਦ ਕਰਦੇ ਉਹਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅੱਧਾ ਚਮਚ ਮੈਂ ਮੇਥੀ ਦਾਣੇ ਦਾ ਲਿਆ। ਮੈਂ ਇਹ ਮਸਾਲੇ ਥੋੜ੍ਹੇ ਥੋੜ੍ਹੇ ਲਏ ਨੇ ਕਿਉਂਕਿ ਬੱਚੇ ਘੱਟ ਪਸੰਦ ਕਰਦੇ ਨੇ। ਜੇ ਤੁਸੀਂ ਜ਼ਿਆਦਾ ਖਾ ਸਕਦੇ ਹੋ ਤਾਂ ਜ਼ਿਆਦਾ ਵੀ ਲੈ ਸਕਦੇ ਹੋ, ਅੱਧੇ ਦੀ ਥਾਂ 'ਤੇ ਇੱਕ ਚਮਚ ਵੀ ਲੈ ਸਕਦੇ ਹੋ। ਇਹ ਸਾਰਾ ਅਚਾਰ ਵਾਲਾ ਮਸਾਲਾ ਹੈਗਾ ਜਿਹੜਾ ਆਪਾਂ ਅੰਬ ਦੇ ਅਚਾਰ ਦੇ ਵਿੱਚ ਪਾਉਂਦੇ ਹੁੰਦੇ ਹਾਂ। ਇਹਨੂੰ ਮੈਂ ਹੁਣ ਪੈਨ 'ਚ ਪਾ ਕੇ ਥੋੜ੍ਹਾ ਜਿਹਾ ਰੋਸਟ ਕਰ ਲਿਆ। ਇਹਦੇ ਨਾਲ ਇੱਕ ਤਾਂ ਇਹਨਾਂ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਅਤੇ ਉੱਪਰੋਂ ਇਹ ਫਿਰ ਕਰੱਸ਼ ਵੀ ਹੋ ਜਾਣਗੇ। ਦੇਖੋ, ਇਹਦੇ ਵਿੱਚ ਕਰਸ਼ਰ 'ਚ ਪਾ ਕੇ ਤੁਸੀਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲੈਣਾ, ਜਾਂ ਮਿਕਸੀ ਜਾਰ 'ਚ ਪਾ ਕੇ ਵੀ ਤੁਸੀਂ ਇਹਨੂੰ ਦਰਦਰਾ ਪੀਸ ਸਕਦੇ ਹੋ। ਇਹਦੇ ਨਾਲ ਮਸਾਲਾ ਪਾਉਣ ਨਾਲ ਟੇਸਟ ਬਹੁਤ ਵਧੀਆ ਆਉਂਦਾ chutney ਦਾ। ਜੇ ਤੁਸੀਂ ਨਹੀਂ ਪਸੰਦ ਕਰਦੇ ਤਾਂ ਬਿਨਾਂ ਇਸ ਤੋਂ ਵੀ ਬਣਾ ਸਕਦੇ ਹੋ, ਫਿਰ ਵੀ chutney ਟੇਸਟੀ ਬਣੂਗੀ। ਜੇ ਤੁਸੀਂ ਵੱਧ ਖਾ ਸਕਦੇ ਹੋ ਤਾਂ ਇਹਨਾਂ ਦੀ ਕੁਆਂਟਿਟੀ ਵੱਧ ਵੀ ਕਰ ਸਕਦੇ ਹੋ ਜਾਂ ਇਸ ਤੋਂ ਘੱਟ ਵੀ ਕਰ ਸਕਦੇ ਹੋ। ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੱਧ ਜਾਂ ਘੱਟ ਪਾ ਸਕਦੇ ਹੋ। ਦੇਖੋ, ਜਿਹੜੀ chutney ਹੈ ਪਾਣੀ ਛੱਡ ਗਈ ਬਿਲਕੁਲ। ਹੁਣ ਆ ਮੈਂ ਇਹਦੇ ਵਿੱਚ ਅੱਧਾ ਚਮਚ ਨਮਕ ਦਾ ਪਾਇਆ, ਅੱਧਾ ਚਮਚ ਕਾਲਾ ਨਮਕ ਪਾਇਆ, ਅੱਧਾ ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ ਅਤੇ ਅੱਧਾ ਚਮਚ ਪਾਇਆ ਲਾਲ ਮਿਰਚ ਪਾਊਡਰ ਦਾ। ਹੁਣ ਇਸ ਨੂੰ ਆਪਾਂ ਮਿਕਸ ਕਰਕੇ ਪਕਾਵਾਂਗੇ। ਗੈਸ ਦੀ ਫਲੇਮ ਤੁਸੀਂ ਫੁੱਲ ਹੀ ਰੱਖਣੀ ਹੈ ਤਾਂ ਕਿ ਇਹ ਜਲਦੀ ਜਿਹੜਾ ਪਾਣੀ ਇਹਦਾ ਸੁੱਕ ਜਾਵੇ ਅੰਬੀਆਂ ਦਾ। ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਕਰਸ਼ ਕਰਕੇ ਰੱਖਿਆ ਹੈਗਾ ਉਹ ਇਹਦੇ ਵਿੱਚ ਐਡ ਕੀਤਾ। ਇਹ ਮਸਾਲੇ ਪਾਉਣ ਨਾਲ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਇੱਕ ਆਪਾਂ ਇਹਨਾਂ ਨੂੰ ਰੋਸਟ ਕਰਕੇ ਥੋੜ੍ਹਾ ਜਿਹਾ ਪਾਇਆ ਹੈਗਾ, ਤਾਂ ਕਰਕੇ ਇਹਨਾਂ ਦੀ ਖੁਸ਼ਬੂ ਬਹੁਤ ਵਧੀਆ ਆਊਗੀ chutney ਦੇ ਵਿੱਚ। ਦੇਖੋ, ਜਿਵੇਂ chutney ਗਾੜ੍ਹੀ ਹੋਣ ਲੱਗੀ, ਹੁਣ ਇੱਥੇ ਮੈਂ ਗੈਸ ਮੀਡੀਅਮ ਕਰ ਲਿਆ, ਕਿਉਂਕਿ ਹੁਣ ਹੇਠਾਂ ਲੱਗਣ ਦੇ ਚਾਂਸ ਹੋ ਜਾਂਦੇ ਨੇ chutney ਦੇ, ਕਿਉਂ ਪਾਣੀ ਇਹਦਾ ਸੁੱਕ ਚੁੱਕਿਆ ਹੈਗਾ।
ਹੁਣ ਆਪਾਂ ਇਹਦੀ ਤਾਰ ਚੈੱਕ ਕਰਾਂਗੇ। ਦੇਖੋ, ਇੱਕ ਤਾਰ ਇਸ ਤਰ੍ਹਾਂ ਪਤਲੀ ਜਿਹੀ ਤਾਰ ਬਣਨੀ ਚਾਹੀਦੀ ਹੈ ਚਾਸ਼ਨੀ ਦੀ। ਜੇ ਨਹੀਂ ਬਣ ਰਹੀ ਤਾਂ ਫੇਰ ਤੁਸੀਂ ਹੋਰ ਪਕਾਉਣਾ ਚਾਸ਼ਨੀ ਨੂੰ, chutney ਨੂੰ, ਤਾਂ ਕਿ ਨਹੀਂ ਫਿਰ ਇਹ chutney ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਇੱਕ ਤਾਰ ਦੀ ਚਾਸ਼ਨੀ ਬਣਨ ਤੱਕ ਤੁਸੀਂ ਇਸ ਨੂੰ ਪਕਾਉਣਾ, ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਦੇਖੋ, ਬਿਲਕੁਲ ਵੀ ਪਾਣੀ ਨਹੀਂ, ਬਿਲਕੁਲ ਸੁੱਕੀ ਬਣ ਗਈ, ਸਾਰਾ ਪਾਣੀ ਮੱਚ ਗਿਆ ਇਹਦਾ। chutney ਆਪਣੀ ਬਣ ਕੇ ਤਿਆਰ ਹੈ। ਗੈਸ ਨੂੰ ਆਪਾਂ ਇੱਥੇ ਬੰਦ ਕਰਤਾ। ਹੁਣ ਇੱਥੇ ਮੈਂ ਥੋੜ੍ਹੀਆਂ ਜਿਹੀਆਂ ਕਿਸ਼ਮਿਸ਼ ਲਈਆਂ ਨੇ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਥੋੜ੍ਹਾ ਜਿਹਾ ਮੈਂ ਲਿਆ ਇਲਾਇਚੀ ਪਾਊਡਰ, ਚਮਚ ਦਾ ਚੌਥਾ ਹਿੱਸਾ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ chutney 'ਚ। ਮੈਂ ਇਹਦੇ ਵਿੱਚ ਇਕੱਲੀਆਂ ਕਿਸ਼ਮਿਸ਼ ਐਡ ਕੀਤੀ ਨੇ, ਤੁਸੀਂ ਕੋਈ ਵੀ ਡਰਾਈ ਫਰੂਟਸ, ਕਾਜੂ ਬਦਾਮ ਵੀ ਪਾ ਸਕਦੇ ਹੋ ਥੋੜ੍ਹੇ ਥੋੜ੍ਹੇ ਕ੍ਰਸ਼ ਕਰਕੇ, ਉਹ ਵੀ ਬਹੁਤ ਵਧੀਆ ਟੇਸਟ ਆਉਂਦਾ chutney ਦੇ ਵਿੱਚ। ਜਾਂ ਕੋਈ ਵੀ ਡਰਾਈ ਫਰੂਟਸ ਐਡ ਕਰ ਸਕਦੇ ਹੋ, ਜਾਂ ਬਿਨਾਂ ਕਿਸ਼ਮਿਸ਼ ਤੋਂ ਵੀ ਬਣਾ ਸਕਦੇ ਹੋ। ਜਿਵੇਂ ਜਿਵੇਂ ਦੇਖੋ ਇਹ ਠੰਡੀ ਹੋ ਰਹੀ ਹੈ, ਇਹਦਾ ਕਲਰ ਵੀ ਬਹੁਤ ਵਧੀਆ ਹੋ ਰਿਹਾ। ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ, ਥਿਕਨੈਸ ਆ ਰਹੀ ਹੈ ਇਹਦੇ 'ਚ ਪੂਰੀ। ਕਿੰਨਾ ਵਧੀਆ ਕਲਰ ਆਇਆ, ਬਿਨਾਂ ਕਿਸੇ ਕਲਰ ਤੋਂ ਆਪਾਂ ਇਸ ਨੂੰ ਬਣਾਇਆ। ਬਹੁਤ ਹੀ ਟੇਸਟੀ ਬਣਦੀ ਹੈ ਤੇ ਬੱਚੇ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਵੱਡੇ ਵੀ। ਕਿਸੇ ਵੀ ਸਬਜ਼ੀ ਨਾਲ ਖਾ ਲਓ ਤੁਸੀਂ, ਸਵੇਰੇ ਪਰਾਂਠੇ ਨਾਲ, ਪੂਰੀ ਨਾਲ ਖਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀ ਖੱਟੀ ਮਿੱਠੀ chutney ਬਣ ਕੇ ਤਿਆਰ ਹੁੰਦੀ ਹੈ ਇਹ। ਦੇਖੋ ਕਿੰਨਾ ਵਧੀਆ ਕਲਰ ਆਇਆ chutney ਦਾ। ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇ ਰੈਸਪੀ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।